ਸਤਿ ਸ਼੍ਰੀ ਅਕਾਲ ਜੀ, Weather By Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਆ ਦਿਵਾਲੀ ਦੇ ਇੱਕ ਨੇੜੇ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਤੇ ਆਉਂਦੇ ਦਿਨਾਂ ਦੇ ਪੰਜਾਬ ਤੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਆ ਬਾਰਾਂ ਤੋਂ ਲੈ ਕੇ, ਤੇ ਉਸ ਤੋਂ ਬਾਅਦ ਗੱਲ ਕਰਾਂਗੇ ਤੀਹ, ਯਾਨੀ ਕਿ ਆਪਣਾ ਤੀਹ ਅਕਤੂਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਹਲਕਾ ਦਰਮਿਆਨਾ ਆ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀ ਜਾਂ ਮੌਸਮ ਸਾਫ਼ ਰਹੇਗਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆਪਣੇ ਬਾਰਾਂ ਤੋਂ ਲੈ ਕੇ ਯਾਨੀ ਕਿ ਚੌਦਾਂ, ਪੰਦਰਾਂ ਜਾਂ ਵੀਹ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਕੋਈ ਵੀ ਆਪਾਂ ਅਗਰ ਹਲਚਲ ਹੋਣ ਦੀ ਸੰਭਾਵਨਾ ਨਹੀਂ, ਕੋਈ ਵੀ ਸਿਸਟਮ ਆਉਂਦਾ ਦਿਖਾਈ ਨਹੀਂ ਦੇ ਰਿਹਾ। ਹਾਂ, ਹੋ ਸਕਦਾ ਹੈ ਕਿ ਕੁਛ ਆ ਸੋਲਾਂ, ਸਤਾਰਾਂ ਜਾਂ ਅਠਾਰਾਂ, ਉੱਨੀ, ਵੀਹ ਦੇ ਦਰਮਿਆਨ ਇੱਕ ਹਲਕਾ ਜਾਂ ਪੱਛਮੀ ਸਿਸਟਮ ਯਾਨੀ ਕਿ ਥੋੜ੍ਹੀ ਬਹੁਤੀ ਬੱਦਲਵਾਈ ਆ ਦੇ ਨਾਲ ਕਿਤੇ ਕਿਤੇ ਇੱਕ ਅੱਧੇ ਜ਼ਿਲ੍ਹੇ ਦੇ ਕੁਛ ਕੁ ਇੱਕ ਦੋ ਇਲਾਕੇ ਪਿੰਡ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ ਵੀਹ ਅਕਤੂਬਰ ਤੱਕ। ਪੰਦਰਾਂ ਸੋਲਾਂ ਤੋਂ ਲੈ ਕੇ ਯਾਨੀ ਕਿ ਬਾਰਾਂ ਤੇਰਾਂ, ਉਸ ਤੋਂ ਪੰਦਰਾਂ ਤੋਂ ਲੈ ਕੇ ਵੀਹ ਅਕਤੂਬਰ ਦੇ ਦਰਮਿਆਨ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਤੇ ਬੱਦਲਵਾਈ ਦੇ ਨਾਲ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਉਸ ਤੋਂ ਬਾਅਦ ਦਿਵਾਲੀ ਦੇ ਨੇੜੇ ਯਾਨੀ ਕਿ ਬਾਈ ਤੇਈ ਦੇ ਆਸ-ਪਾਸ ਇੱਕ ਜਿਹੜਾ ਸਿਸਟਮ ਹਲਕਾ ਹੈ ਸਿਸਟਮ, ਇਸ ਵਿੱਚ ਹੋ ਸਕਦਾ ਸਿਸਟਮ ਵੱਧ ਵੀ ਸਕਦਾ, ਘੱਟ ਵੀ ਸਕਦਾ। ਹੁਣ ਦੇ ਹਿਸਾਬ ਤੇ ਵੇਖੀਏ ਤਾਂ ਪੰਜਾਬ ਦੇ ਕੁਛ ਕੁ ਟਾਮਟਲ ਇਲਾਕਿਆਂ ਵਿੱਚ ਸੰਭਾਵਨਾ ਹੈ, ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਆ ਠੀਕ ਠਾਕ ਰਹਿਣ ਦੇ ਆਸਾਰ ਨੇ, ਭਾਵੇਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਹੋਵੇ ਜਾਂ ਆਪਣੇ ਪੂਰਬੀ ਖੇਤਰ ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਲੁਧਿਆਣਾ, ਜਲੰਧਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਬਠਿੰਡਾ, ਮਾਨਸਾ, ਆਪਣਾ ਮੋਗਾ ਦੇ ਖੇਤਰ ਹੋ ਗਏ, ਨਾਲ ਲੱਗਦੇ ਫਰੀਦਕੋਟ, ਮੁਕਤਸਰ ਕਾ ਲਗਭਗ ਸਾਰੇ ਇਲਾਕੇ ਮੌਸਮ ਜਿਹੜਾ ਸਾਫ਼ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪੱਚੀ ਤੋਂ ਲੈ ਕੇ ਆਪਣੇ ਤੀਹ ਅਕਤੂਬਰ ਦੇ ਦਰਮਿਆਨ ਇੱਕ ਅੱਧੀ ਵਾਰ, ਯਾਨੀ ਕਿ ਵੀਹ ਤੋਂ ਲੈ ਕੇ ਤੀਹ ਅਕਤੂਬਰ ਦੇ ਦਰਮਿਆਨ ਇੱਕ ਅੱਧੀ ਵਾਰ ਸੰਭਾਵਨਾ ਰਹੇਗੀ। ਹੋ ਸਕਦਾ ਇੱਕ ਜਿਹੜਾ ਸਿਸਟਮ ਆ ਸਕਦਾ ਥੋੜ੍ਹੇ ਬਹੁਤੇ ਖੇਤਰਾਂ ਨੂੰ ਜਾਂ ਬਹੁਤੇ ਖੇਤਰਾਂ ਵਿੱਚ ਪ੍ਰਭਾਵਿਤ ਕਰ ਸਕਦਾ। ਸਿਸਟਮ ਵਿੱਚ ਕਾਫੀ ਦੇਰ ਪੈਣ ਸਿਸਟਮ ਵੱਧ ਵੀ ਸਕਦਾ, ਘੱਟ ਵੀ ਸਕਦਾ, ਹੋ ਸਕਦਾ ਸਿਸਟਮ ਲੱਗੇ ਜਾਂ ਨਾ ਲੱਗੇ। ਫਿਲਹਾਲ ਹੁਣ ਦੀਆਂ ਜੋ ਵੀ ਸੈਟਲਾਈਟ ਤਸਵੀਰਾਂ ਨੇ ਤਾਂ ਉਸ ਅਕੋਰਡਿੰਗ ਗੱਲ ਕਰੀਏ ਤਾਂ ਪੰਜਾਬ ਦੇ ਕੁਝ ਕੁ ਟਾਮਟਲ ਇਲਾਕੇ ਵਿੱਚ ਸੰਭਾਵਨਾ ਰਹੇਗੀ। ਤਾਂ ਹਵਾਵਾਂ ਜਿਹੜੀਆਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨ, ਜਾਣੀ ਕਿ ਹਲਕੇ ਰਫ਼ਤਾਰ ਨਾਲ, ਮੱਧਮ ਜੀ ਰਫ਼ਤਾਰ ਨਾਲ ਚੱਲਦੀਆਂ ਰਹਿਣਗੀਆਂ। ਵੀਹ ਤੋਂ ਲੈ ਕੇ ਪੱਚੀ ਜਾਂ ਆਪਣੇ ਪੰਦਰਾਂ ਤੋਂ ਵੀਹ ਜਾਂ ਨਾਰਮਲ ਹਵਾਵਾਂ ਕਹਿ ਸਕਦੇ, ਥੋੜ੍ਹੇ ਬਹੁਤੀਆਂ ਮਾੜੇ ਮੋਟੇ ਰਫ਼ਤਾਰ ਤੇ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਹਵਾਵਾਂ ਜੋ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਣ ਦੇ ਆਸਾਰ ਨੇ, ਯਾਨੀ ਕਿ ਆਪਣੇ ਆਉਂਦੇ ਦਿਨਾਂ ਤੋਂ ਬਾਰਾਂ ਤੋਂ ਲੈ ਕੇ ਵੀਹ ਅਕਤੂਬਰ, ਉਸ ਤੋਂ ਵੀਹ, ਪੱਚੀ ਜਾਂ ਤੀਹ ਅਕਤੂਬਰ ਤੱਕ ਹਵਾਵਾਂ ਉੱਤਰ ਤੋਂ ਪੱਛਮ, ਕਦੇ ਪੱਛਮ ਤੋਂ ਹੋ ਸਕਦਾ ਕੁਝ ਕੁ ਸਮੇਂ ਲਈ ਦੱਖਣ ਤੋਂ ਪੂਰਬ ਵੱਲ ਹਵਾਵਾਂ ਦੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੇ ਰਹਿਣਗੇ। ਟੈਂਪਰੇਚਰ ਵੀ ਜਿਹੜੇ ਹੋਣਗੇ ਦਿਨ ਦੇ ਗੱਲ ਕਰੀ ਤਾਂ ਦਿਨ ਦੇ ਅਠਾਈ ਉਨੱਤੀ ਤੋਂ ਲੈ ਕੇ ਤੀਹ ਇਕੱਤੀ ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਨੇ। ਤਾਂ ਰਾਤ ਦੇ ਟੈਂਪਰੇਚਰ ਹੋਣਗੇ ਆਪਣੇ ਉੱਨੀ ਤੋਂ ਲੈ ਕੇ ਅਠਾਰਾਂ, ਸਤਾਰਾਂ ਤੋਂ ਲੈ ਕੇ ਤੇ ਉੱਨੀ, ਵੀਹ, ਇੱਕੀ ਤੱਕ ਆ ਦਰਜ ਕੀਤੇ ਜਾ ਸਕਦੇ। ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਚਾਰਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।